ਕੀਰਤਨ ਕਰਨ ਵਾਲੀ ਬੀਬੀ prabhleenkaur ਦੀ ਕੰਟਰੋਵਰਸੀ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚਰਚਾ ਦਾ ਵਿਸ਼ਾ ਬਣੀ ਸੀ, ਜਿਸ ਦੇ ਵਿੱਚ ਉਹ ਕੀਰਤਨ ਕਰਦੇ ਹੋਏ ਕੁਝ ਕੁ ਪਾਟੇ ਪਜਾਮੇ ਬਾਰੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ ਤੇ ਲੋਕ ਇਹਨਾਂ ਦੀ ਵੀਡੀਓ ਨੂੰ ਲੈ ਕੇ ਬਹੁਤ ਕੁਝ ਬੋਲਦੇ ਨੇ ਕਿ ਇਹ ਕੀਰਤਨ ਕਰਨ ਵਾਲੀਆਂ ਗੱਲਾਂ ਤਾਂ ਹੈ ਨਹੀਂ, ਨਾ ਹੀ ਇਹ ਕੀਰਤਨ ਕਰਨ ਵਾਲੀ ਬੀਬੀ ਲੱਗਦੀ ਹੈ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਉੱਪਰ ਬਲੌਗ ਵੀ ਸ਼ੇਅਰ ਕਰਦੇ ਨੇ, ਜਿਸ ਦੇ ਵਿੱਚ ਇਹ ਅਕਸਰ ਹੀ ਡਬਲ ਮੀਨਿੰਗ ਦੀਆਂ ਗੱਲਾਂ ਕਰਦੇ ਹੁੰਦੇ ਨੇ। ਸੋ ਇਹਨਾਂ ਗੱਲਾਂ ਤੋਂ ਬਾਅਦ ਹੁਣ ਇੱਕ prabhleenkaur ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਉਹ ਇੱਕ ਸਲੂਨ ਦੇ ਵਿੱਚ ਬੈਠੇ ਵਾਲ ਰਿਬੌਂਡ ਕਰਾਉਂਦੇ ਪਏ ਹੁੰਦੇ ਨੇ। ਤਾਂ ਲੋਕ ਕਹਿੰਦੇ ਨੇ ਕਿ ਇਹ ਗੁਰਸਿੱਖ ਹੋ ਕੇ ਵਾਲ ਰਿਬੌਂਡ ਕਰਦੀ ਪਈ ਹੈ, ਵਾਲਾਂ ਦੇ ਉੱਪਰ ਕੈਂਚੀ ਲਵਾਉਂਦੀ ਪਈ ਹੈਗੀ, ਇਹ ਗੁਰੂ ਦੀ ਮਰਿਆਦਾ ਨੂੰ ਭੰਗ ਕਰਦੀ ਪਈ ਹੈ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ prabhleenkaur ਵੀ ਇਸ ਗੱਲ ਬਾਰੇ ਬੋਲੀ ਹੈਗੀ। ਬੀਬੀ prabhleenkaur ਨੇ ਦੱਸਿਆ ਕਿ ਇਹ ਮੇਰੀ ਵੀਡੀਓ ਨਹੀਂ ਹੈਗੀ, ਇਹ AI ਦੇ ਨਾਲ ਐਡਿਟ ਕਰਕੇ ਬਣਾਈ ਗਈ ਵੀਡੀਓ ਹੈਗੀ, ਮੈਂ ਇੱਦਾਂ ਦੀ ਨਹੀਂ ਹੈਗੀ। ਲੋਕਾਂ ਨੇ ਮੈਨੂੰ ਬਦਨਾਮ ਕਰਨ ਲਈ ਬਹੁਤ ਜ਼ੋਰ ਲਾ ਰੱਖਿਆ ਹੈਗਾ। ਜੋ ਸੈਲੂਨ ਦੇ ਵਿੱਚ ਬੈਠੀ ਕੁੜੀ ਆਪਣੇ ਵਾਲ ਰਿਬੌਂਡ ਕਰਾਉਂਦੀ ਪਈ ਆ, ਉਹ ਮੈਂ ਨਹੀਂ ਹੈਗੀ, ਮੇਰਾ ਸਿਰਫ ਫੇਸ ਲਾਇਆ ਗਿਆ ਹੈਗਾ ਇਸ ਵੀਡੀਓ ਦੇ ਉੱਪਰ। ਬਾਕੀ ਤੁਸੀਂ ਬੀਬੀ ਪ੍ਰਭਲੀਨ ਬਾਰੇ ਕੀ ਸੋਚਦੇ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।